ਪੰਜਾਬ ਸਰਕਾਰ ਨੇ ਜਿਹੜਾ ਸ਼ੜਯੰਤਰ ਰਚਿਆ ਸੀ ਵੀ ਅਸੀਂ ਵੱਡੇ ਲੀਡਰ ਨੂੰ ਚੱਕ ਕੇ ਲੈ ਜਾਂਗੇ, ਇਹਨਾਂ ਦਾ ਅੱਜ ਦਾ ਪ੍ਰੋਗਰਾਮ ਫੇਲ ਹੋ ਜਾਊਗਾ। ਪੰਜਾਬ ਦੇ ਲੋਕਾਂ ਨੇ, ਪੰਜਾਬੀਆਂ ਨੇ, ਹਰਿਆਣਾ ਨੇ, ਸਾਰੇ ਕਿਸਾਨਾਂ ਮਜ਼ਦੂਰਾਂ ਨੇ ਪ੍ਰੋਗਰਾਮ ਫੇਲ ਨਹੀਂ ਹੋਣ ਦਿੱਤਾ। ਇੱਥੇ ਹਜ਼ਾਰਾਂ ਕਿਸਾਨ ਮਜ਼ਦੂਰ ਅੱਜ ਪਹੁੰਚੇ ਹੈਗੇ ਆ ਔਰ ਫੋਰਮਾਂ ਨੇ ਫੈਸਲਾ ਕਰਕੇ ਸੁਖਜੀਤ ਸਿੰਘ ਜੀ ਹਰਦੋ ਝੰਡੇ ਨੂੰ ਮਰਨ ਵਰਤੇ ਤੁਹਾਡੇ ਸਾਹਮਣੇ ਬਹਾਲ ਦਿੱਤਾ। ਸਾਡਾ ਅੰਦੋਲਨ ਹੁਣ ਕੰਟੀਨਿਊਟੀ। ਸਾਡੇ ਸੀਐਮ ਸਾਹਿਬ ਕਹਿੰਦੇ ਸੀ ਵੀ ਮੈਂ ਤੁਹਾਡਾ ਵਕੀਲ ਬਣ ਕੇ ਕੇਂਦਰ ਨਾਲ ਲੜੂੰਗਾ, ਪਰ ਦੁੱਖ ਦੀ ਗੱਲ ਆ, ਸਾਡਾ ਵਕੀਲ ਹੁਣ ਸਾਡੇ ਤੇ ਜਿਹੜਾ ਵਾਰ ਕਰਨਾ ਸ਼ੁਰੂ ਕਰਤਾ। ਇੱਕ ਬਜ਼ੁਰਗ ਲੀਡਰ ਨੂੰ ਜੁੱਤੀ ਨਹੀਂ ਪਾਉਣ ਦਿੱਤੀ ਗਈ, ਪੱਗ ਨਹੀਂ ਬੰਨਣ ਦਿੱਤੀ, ਲੀੜੇ ਨਹੀਂ ਪਾਉਣ ਦਿੱਤੇ ਗਏ ਔਰ ਰਾਤ ਅੱਧੀ ਰਾਤ ਨੂੰ ਜਿਹੜਾ ਉਹਨਾਂ ਦਾ ਡੀਆਈਜੀ ਦਾਅਵਾ ਕਰਦਾ ਵੀ ਚੈੱਕਅਪ ਕਰਨਾ, ਵੀ ਰਾਤ ਦੇ 2:30 ਵਜੇ ਕਿਹੜਾ ਚੈੱਕਅਪ ਹੁੰਦਾ? ਡੱਲੇਵਾਲ ਸਾਹਿਬ ਨੇ ਜੋ ਕਿਹਾ ਉਹ ਆਪਣੇ ਬਚਨਾਂ ਦੇ ਅਟਲ ਨੇ। ਉਹਨਾਂ ਕਿਹਾ ਮੈਂ ਮਰਨ ਵਰਤ ਅੱਜ 12 ਵਜੇ ਸ਼ੁਰੂ ਕਰਤਾ, ਜਦੋਂ ਮੈਨੂੰ ਚੁੱਕ ਲਿਆ ਮੈਂ ਉਦੋਂ ਸ਼ੁਰੂ ਕਰ ਦਿੱਤਾ।
ਸਮਝ ਤੋਂ ਬਾਹਰ ਹੈ ਵੀ ਪਤਾ ਨਹੀਂ ਕਿੱਡੇ ਕੁ ਕ੍ਰਿਮੀਨਲ ਹੈਗੇ ਆ ਜਗਜੀਤ ਸਿੰਘ ਡੱਲੇਵਾਲ।
ਕਿ ਮੈਂ ਆਪਣੇ ਲੋਕਾਂ ਦੇ ਕਿੱਥੇ ਕੰਮ ਆ ਸਕਦਾ, ਆਪਣੇ ਪਰਿਵਾਰ ਦੇ ਹਰ ਇੱਕ ਕੋਈ ਕੰਮ ਆਉਂਦਾ, ਆਪਣੇ ਪਰਿਵਾਰ ਤੇ ਹਰ ਬੰਦਾ ਕਮਾਈ ਕਰਦਾ, ਲੇਕਿਨ ਤੁਸੀਂ ਆਪਣੇ ਸਮਾਜ ਵਾਸਤੇ ਆਪਣੇ
ਪਹਿਲਾਂ ਵੀ ਉਹ, ਕੱਲ ਵੀ ਉਹ ਮੇਰੇ ਖਿਆਲ ਆਪ ਦੇ ਪਿੰਡ ਗਏ ਆ, ਆਪ ਦੇ ਬੱਚਿਆਂ ਨੂੰ ਪ੍ਰਾਪਰਟੀ ਆਪ ਦੀ ਦੇ ਕੇ ਗਏ ਆ, ਨਾਂ ਲਵਾ ਕੇ ਗਏ ਆ। ਚਾਹੇ ਹਸਪੀਟਲ ਚਾਹੇ ਸਰਕਾਰ ਨੇ ਜੋ ਜ਼ੋਰ ਲਾਉਣਾ, ਪੰਜਾਬ ਸਰਕਾਰ ਦਾ ਅਸਲੀ ਚਿਹਰਾ ਨੰਗਾ ਹੋ ਗਿਆ, ਜੋ ਜ਼ੋਰ ਲਾਉਣਾ ਸਰਕਾਰ ਲਾ ਲਵੇ, ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਰੋਟੀ ਨਹੀਂ ਖਵਾ ਸਕਦੇ।
ਕੋਈ ਵੀ ਆ, ਸਰਕਾਰ ਕਾਰਪੋਰੇਟਾਂ ਦੀ ਆ, ਸਰਕਾਰ ਇਕੱਲੀ ਆਮ ਪਬਲਿਕ ਨਹੀਂ ਆ। ਜਿੱਦਣ ਆਮ ਪਬਲਿਕ ਨੂੰ ਪਤਾ ਲੱਗ ਗਿਆ, ਜਿੱਦਣ ਆਮ ਪਬਲਿਕ ਪਤਾ
ਚਾਹੇ ਉਹ ਜੇਲ੍ਹ 'ਚ ਰੱਖਣ, ਚਾਹੇ ਹਸਪੀਟਲ 'ਚ ਰੱਖਣ, ਕਿਤੇ ਵੀ ਰੱਖਣ, ਕਿਤੇ ਵੀ ਸਟੇਟ 'ਚ ਲੈ ਜਾਣ, ਉਹ ਆਪਣਾ ਮਤਲਬ ਕੁਝ ਨਹੀਂ ਖਾਣਗੇ, ਉਹ ਮਰਨ ਵਰਤ ਉਹਨਾਂ ਦਾ ਚਾਲੂ ਆ।
ਇਹ ਕਾਰਪੋਰੇਟਾਂ ਦੀ ਆ, ਸਮਝ ਆ ਗਈ ਸਾਨੂੰ, ਉਦੋਂ ਇਹ ਸਰਕਾਰਾਂ ਜਿਹੜੀਆਂ ਇਹ ਸਿੱਧੇ ਰਸਤੇ ਆ ਜਾਣਗੀਆਂ, ਨਹੀਂ ਤੇ ਇਹ ਹਮੇਸ਼ਾ ਕਾਰਪੋਰੇਟਾਂ 'ਚ ਰਹੀ ਆ।
ਪਰ ਉਸੇ ਕੜੀ ਤਹਿਤ ਸੁਖਜੀਤ ਸਿੰਘ ਹਰਦੋ ਝੰਡੇ ਮਰਨ ਵਰਤ ਤੇ ਬੈਠ ਚੁੱਕੇ ਨੇ।
ਬਾਈ ਜੀ, ਕੀ ਨਾਮ?
ਮੈਂ ਇੱਕ ਗੱਲ ਦੱਸਾਂ, ਮੇਰੀ ਬੇਨਤੀ ਸੁਣੋ ਮਾੜੀ ਜੀ।
ਗੁਰਿੰਦਰ ਸਿੰਘ ਭੰਗੂ।
ਭੰਗੂ ਸਾਹਿਬ, ਕਿਵੇਂ ਦਾ ਮਾਹੌਲ ਅੱਜ?
ਮੈਂ ਕਹਿੰਦਾ ਸਾਰੇ ਇਕੱਠੇ ਆ ਜਾਓ ਬਾਰ-ਬਾਰ, ਮੇਰੀ
ਦੇਖੋ, ਜਦੋਂ ਪਤਾ ਲੱਗਿਆ ਰਾਤ ਖਨੌਰੀ ਬਾਰਡਰ ਤੇ ਸੀ ਇੱਕ, ਜਦੋਂ ਸਰਕਾਰਾਂ ਦੇ ਬੜੇ ਹੱਥ ਕੰਡੇ ਹੁੰਦੇ ਨੇ, ਸਰਕਾਰ ਇੱਕ ਸ਼ੜਯੰਤਰ ਰਚ ਕੇ ਪੰਜਾਬ ਸਰਕਾਰ ਨੇ ਸਾਡੇ ਜਿਹੜੇ ਸੀਨੀਅਰ ਆਗੂ ਸੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਜਗਜੀਤ ਸਿੰਘ ਡੱਲੇਵਾਲ ਸਾਹਿਬ, ਉਹਨਾਂ ਨੇ ਅੱਜ 26 ਨਵੰਬਰ ਨੂੰ ਮਰਨ ਵਰਤ ਤੇ ਬੈਠਣਾ ਸੀ, ਉਹਨਾਂ ਨੂੰ ਰਾਤ ਇੱਥੋਂ ਚੁੱਕ ਲਿਆ ਗਿਆ।
ਇਹ ਪਰਮਾਤਮਾ ਦੀ ਕਿਰਪਾ ਨਾਲ ਦੋਨਾਂ ਮੋਰਚਿਆਂ ਦੀ ਜਿਹੜੀ ਲੀਡਰਸ਼ਿਪ ਆ ਔਰ ਇਸ ਸੰਗਤ ਦੀ ਮਿਹਰਬਾਨੀ ਨਾਲ ਜਿਹੜਾ ਇਹ ਮੌਕਾ ਵਾ ਇਹ ਮੈਨੂੰ ਮਿਲਿਆ ਵਾ ਔਰ ਮੈਂ ਬੜਾ ਮਾਣ ਮਹਿਸੂਸ ਕਰਦਾ ਕਿ ਮੈਂ ਆਪਣੇ ਲੋਕਾਂ ਦੇ ਕਿੱਥੇ ਕੰਮ ਆ ਸਕਦਾ, ਆਪਣੇ ਪਰਿਵਾਰ ਦੇ ਹਰ ਇੱਕ ਕੋਈ ਕੰਮ ਆਉਂਦਾ, ਆਪਣੇ ਪਰਿਵਾਰ ਤੇ ਹਰ ਬੰਦਾ ਕਮਾਈ ਕਰਦਾ, ਲੇਕਿਨ ਤੁਸੀਂ ਆਪਣੇ ਸਮਾਜ ਵਾਸਤੇ ਆਪਣੇ ਦੱਬੇ ਕੁਚਲੇ ਲੋਕਾਂ ਤੇ ਲੜਦੇ ਹੋ।
ਮਤਲਬ ਸਮਝ ਤੋਂ ਬਾਹਰ ਹੈ ਵੀ ਪਤਾ ਨਹੀਂ ਕਿੱਡੇ ਕੁ ਕ੍ਰਿਮੀਨਲ ਹੈਗੇ ਆ ਜਗਜੀਤ ਸਿੰਘ ਡੱਲੇਵਾਲ। ਪਹਿਲਾਂ ਵੀ ਉਹ, ਕੱਲ ਵੀ ਉਹ ਮੇਰੇ ਖਿਆਲ ਆਪ ਦੇ ਪਿੰਡ ਗਏ ਆ, ਆਪ ਦੇ ਬੱਚਿਆਂ ਨੂੰ ਪ੍ਰਾਪਰਟੀ ਆਪ ਦੀ ਦੇ ਕੇ ਗਏ ਆ, ਨਾਂ ਲਵਾ ਕੇ ਗਏ ਆ। ਸੋ ਕਹਿਣ ਤੋਂ ਭਾਵ ਬੜੇ ਸਖਤ ਸ਼ਬਦਾਂ ਵਿੱਚ ਅਸੀਂ ਨਿੰਦਾ ਕਰਦੇ ਹਾਂ ਜੋ ਪੰਜਾਬ ਸਰਕਾਰ ਨੇ ਹਰਕਤ ਕੀਤੀ ਆ।
ਮੈਂ ਤੁਹਾਨੂੰ ਹੋਰ ਦੱਸਦਾ, ਮੈਂ ਭੁੱਲ ਗਿਆ, 4 ਮਹੀਨੇ ਮੈਂ ਨਸ਼ੇ ਦੇ ਉੱਪਰ ਲੜਾਈ ਲੜੀ ਆ, ਆਪਣੇ ਪਿੰਡ ਦੇ 4 ਮਹੀਨੇ ਨਸ਼ੇ ਦੇ ਉੱਪਰ ਲੜਾਈ ਲੜੀ ਆ, ਗੋਲੀਆਂ ਚੱਲੀਆਂ, ਡਾਂਗਾਂ ਵਰੀਆਂ, ਲੇਕਿਨ ਮੈਂ ਆਪਣੇ ਜਿਹੜੇ ਪਿੰਡ ਦੇ ਵਿੱਚੋਂ ਨਸ਼ਾ ਜਿਹੜਾ ਬਿਲਕੁਲ ਖਤਮ ਕਰ।
ਔਰ ਉਸ ਤੋਂ ਬਾਅਦ ਜਿਵੇਂ ਡੱਲੇਵਾਲ ਸਾਹਿਬ ਨੂੰ ਅਗਰ ਮਰਨ ਵਰਤ ਤੋਂ ਬਾਅਦ ਕੁਝ ਹੋ ਜਾਂਦਾ, ਉਸ ਤੋਂ ਬਾਅਦ ਸੁਖਜੀਤ ਸਿੰਘ ਹਰਦੋ ਝੰਡੇ ਸਾਹਿਬ ਨੇ ਬੈਠਣਾ ਸੀਗਾ। ਉਸੇ ਕੜੀ ਤਹਿਤ ਜਗਜੀਤ ਸਿੰਘ ਡੱਲੇਵਾਲ, ਜਿੱਥੇ ਤੱਕ ਕਾਕਾ ਕੋਟੜਾ ਸਾਹਿਬ ਨਾਲ ਗੱਲ ਹੋਈ ਆ, ਤਾਂ ਉੱਥੋਂ ਸਾਨੂੰ ਪਤਾ ਲੱਗਿਆ ਵੀ ਉਹ ਵੀ ਮਰਨ ਵਰਤ ਉਹਨਾਂ ਨੇ, ਚਾਹੇ ਹਸਪੀਟਲ ਚਾਹੇ ਸਰਕਾਰ ਨੇ ਜੋ ਜ਼ੋਰ ਲਾਉਣਾ, ਪੰਜਾਬ ਸਰਕਾਰ ਦਾ ਅਸਲੀ ਚਿਹਰਾ ਨੰਗਾ ਹੋ ਗਿਆ, ਜੋ ਜ਼ੋਰ ਲਾਉਣਾ ਸਰਕਾਰ ਲਾ ਲਵੇ, ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਰੋਟੀ ਨਹੀਂ ਖਵਾ ਸਕਦੇ, ਕਿਉਂਕਿ ਉਹ ਮਰਨ ਵਰਤ ਉਹਨਾਂ ਨੇ ਜਿੱਥੇ ਵੀ ਹੈਗਾ, ਚਾਹੇ ਉਹ ਜੇਲ੍ਹ 'ਚ ਰੱਖਣ, ਚਾਹੇ ਹਸਪੀਟਲ 'ਚ ਰੱਖਣ, ਕਿਤੇ ਵੀ ਰੱਖਣ, ਕਿਤੇ ਵੀ ਸਟੇਟ 'ਚ ਲੈ ਜਾਣ, ਉਹ ਆਪਣਾ ਮਤਲਬ ਕੁਝ ਨਹੀਂ ਖਾਣਗੇ, ਉਹ ਮਰਨ ਵਰਤ ਉਹਨਾਂ ਦਾ ਚਾਲੂ ਆ।
ਸਰਕਾਰ ਜਿਹੜੀ ਕੋਈ ਵੀ ਆ, ਸਰਕਾਰ ਕਾਰਪੋਰੇਟਾਂ ਦੀ ਆ, ਸਰਕਾਰ ਇਕੱਲੀ ਆਮ ਪਬਲਿਕ ਨਹੀਂ ਆ। ਜਿੱਦਣ ਆਮ ਪਬਲਿਕ ਨੂੰ ਪਤਾ ਲੱਗ ਗਿਆ, ਜਿੱਦਣ ਆਮ ਪਬਲਿਕ ਨੂੰ ਪਤਾ ਲੱਗ ਗਿਆ ਕਿ ਸਰਕਾਰ ਸਾਡੀ ਨਹੀਂ ਆ, ਇਹ ਕਾਰਪੋਰੇਟਾਂ ਦੀ ਆ, ਸਮਝ ਆ ਗਈ ਸਾਨੂੰ, ਉਦੋਂ ਇਹ ਸਰਕਾਰਾਂ ਜਿਹੜੀਆਂ ਇਹ ਸਿੱਧੇ ਰਸਤੇ ਆ ਜਾਣਗੀਆਂ, ਨਹੀਂ ਤੇ ਇਹ ਹਮੇਸ਼ਾ ਕਾਰਪੋਰੇਟਾਂ 'ਚ ਰਹੀ ਆ।
ਪਰ ਉਸੇ ਕੜੀ ਤਹਿਤ ਸੁਖਜੀਤ ਸਿੰਘ ਹਰਦੋ ਝੰਡੇ ਮਰਨ ਵਰਤ ਤੇ ਬੈਠ ਚੁੱਕੇ ਨੇ।
ਭਗਵੰਤ ਸਿੰਘ ਮਾਨ ਜਾਂ ਆਮ ਆਦਮੀ ਪਾਰਟੀ ਸਰਕਾਰ, ਕੇਜਰੀਵਾਲ ਸੁਪਰੀਮੋ ਕਹਿ ਰਹੇ ਨੇ ਵੀ ਅਸੀਂ ਤਾਂ ਕਿਸਾਨਾਂ ਦੇ ਬਹੁਤ ਹਿਤੈਸ਼ੀ ਹਾਂ, ਕਿਸਾਨੀ ਲਈ ਕੰਮ ਕਰਦੇ ਹਾਂ।
ਇਸ ਤੋਂ ਵੱਡਾ ਕਿਸਾਨੀ ਲਈ ਕੀ ਵੱਡਾ ਕੰਮ ਕਰ ਸਕਦੇ ਆ?
ਬਿਲਕੁਲ, ਅਸੀਂ ਤਿਆਰੀ ਤੇ ਬੈਠੇ ਹਾਂ, ਆਪਾਂ ਤਿਆਰੀ ਤੇ ਬੈਠੇ ਹਾਂ, ਆਪਾਂ ਤਿਆਰੀ ਤੇ ਬੈਠੇ ਹਾਂ।
ਲੜਾਈਆਂ ਸਾਡੀਆਂ, ਅਸੀਂ 13 ਫਰਵਰੀ ਤੋਂ ਬੈਠੇ ਆ। ਜਿੰਨੀ ਸਾਡੀ ਲੜਾਈ ਸੀਗੀ, ਜਿਹੜੀ 12 ਮੰਗਾਂ ਤੋਂ ਅਸੀਂ ਲੜ ਰਹੇ ਆ 13 ਫਰਵਰੀ ਤੋਂ, ਉਹ ਸਾਡੀਆਂ ਸੈਂਟਰ ਨਾਲ ਸੰਬੰਧਿਤ ਹੈਗੀਆਂ ਵਾ।
ਆਪਾਂ ਸੈਂਟਰ ਨੂੰ ਆਖਿਆ ਵਾ ਵੀ ਆਪਣੇ ਲੀਡਰ, ਕੱਲ ਗਲਤੀ ਹੋ ਗਈ ਸਾਡੇ ਕੋਲ ਰਾਤ ਥੋੜੀ, ਕਿਉਂਕਿ ਐਂਡ ਦੇ ਜ਼ੋਨ ਤੇ ਕਰਨਾਲ ਤੇ ਕਿਹਾ ਸੀ ਕਿ ਬਦਲੀ ਹੋ ਗਈ, ਟਰਾਲੀ ਬਦਲੀ ਕਰ ਲਈਏ, ਲੇਕਿਨ ਉਹ ਪਰਮਾਤਮਾ ਦੇ ਮਨਜ਼ੂਰ ਹੋਣਾ ਉਹੀ ਹੁੰਦਾ ਵਾ।
ਨਾ ਇਹਦੇ ਵਿੱਚ ਹਰਿਆਣੇ ਸਰਕਾਰ ਦਾ ਰੋਲ ਆ, ਨਾ ਪੰਜਾਬ ਦਾ ਆ। ਇਸ ਤੋਂ ਵੱਡੇ ਹਮਦਰਦੀ ਕੀ ਹੋ ਸਕਦੇ ਆ? ਪਰ ਇਹਦਾ ਪੂਰੇ ਲੋਕਾਂ ਦੇ ਸਾਹਮਣੇ ਮੈਂ ਸਮਝਦਾ ਵੀ ਚਿਹਰਾ ਨੰਗਾ ਹੋਇਆ।
ਕਹਿਣ ਦੇ ਬਾਵਜੂਦ ਬਦਲੀ ਕੀਤੀ ਨਹੀਂ ਆਪਾਂ।
ਪਰ ਅਸੀਂ ਵੋਟ ਰਾਜਨੀਤੀ ਨਹੀਂ ਕਰਦੇ, ਪਰ ਮੈਂ ਸਮਝਦਾ ਜਿਹੜਾ 3-4 ਦਿਨ ਪਹਿਲਾਂ ਜਿਹੜੀਆਂ 3 ਸੀਟਾਂ ਇਹਨਾਂ ਨੇ ਜਿੱਤੀਆਂ, ਅਗਰ ਉਹ ਲੋਕ ਵੀ ਕਿਸਾਨ ਮਜ਼ਦੂਰ ਅੱਜ ਮੱਥੇ ਤੇ ਹੱਥ ਮਾਰਦੇ ਹੋਣਗੇ ਵੀ ਅਸਲ ਚਿਹਰਾ ਪਹਿਲਾਂ ਪਤਾ ਲੱਗ ਜਾਂਦਾ।
ਹੋ ਸਕਦਾ ਕੋਈ ਨੁਕਸਾਨ ਜ਼ਿਆਦਾ ਹੁੰਦਾ, ਪਰਮਾਤਮਾ ਦੇ ਵੀ ਨੁਕਸਾਨ ਨਾ ਹੋਵੇ, ਇਸ ਕਰਕੇ ਉਹ ਆ। ਮੈਂ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ ਅਪੀਲ ਕਰਨੀ ਚਾਹੁੰਦਾ, ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਪਛਾਣੋ ਕਿਹੜੇ ਆਗੂ ਤੁਹਾਡੇ ਹੱਕਾਂ ਵਾਸਤੇ ਲੜ ਰਹੇ ਆ ਔਰ ਕਿਹੜੇ ਆਪਣੇ ਘਰਾਂ 'ਚ ਬੈਠੇ ਬੈਠੇ ਜਿਹੜੇ
ਸੋ ਕਹਿਣ ਤੋਂ ਭਾਵ ਮਤਲਬ ਵੱਡਾ ਨੁਕਸਾਨ ਉਹ ਕਰ ਬੈਠੇ ਨੇ। ਸੋ ਅਸਲੀ ਚਿਹਰਾ ਨੰਗਾ ਹੋਇਆ, ਪਰ ਜੋ ਉਹਨਾਂ ਨੇ ਭਾਜੀ ਪਈ ਆ ਉਹਦਾ ਮੂੰਹ ਤੋੜ ਅਸੀਂ ਜਵਾਬ ਦੇਵਾਂਗੇ।
ਕਿਸਾਨ ਆਗੂ ਜਿਹੜੇ ਕਿ ਡੱਲੇਵਾਲ ਸਾਹਿਬ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਪੂਰੀ ਚੜ੍ਹਦੀ ਕਲਾ 'ਚ ਨੇ, ਪਰ ਇਕੱਠ ਉਰੇ ਘਟਣ ਦੀ ਬਜਾਏ ਵਧਣਾ ਸ਼ੁਰੂ ਹੋ ਗਿਆ ਖਨੌਰੀ ਬਾਰਡਰ ਤੇ। ਆ ਸਾਡੇ ਨਾਲ ਪੰਧੇਰ ਸਾਹਿਬ ਜੁੜੇ ਹੋਏ ਨੇ। ਅਸੀਂ ਪੰਧੇਰ ਸਾਹਿਬ, ਕਿੱਦਾਂ ਦਾ ਮਾਹੌਲ ਬਣਨਾ?
ਨਹੀਂ ਦੇਖੋ, ਮਾਹੌਲ ਚੜ੍ਹਦੀ ਕਲਾ 'ਚ। ਪੰਜਾਬ ਸਰਕਾਰ ਨੇ ਜਿਹੜਾ ਸ਼ੜਯੰਤਰ ਰਚਿਆ ਸੀ ਵੀ ਅਸੀਂ ਵੱਡੇ ਲੀਡਰ ਨੂੰ ਚੱਕ ਕੇ ਲੈ ਜਾਂਗੇ, ਇਹਨਾਂ ਦਾ ਅੱਜ ਦਾ ਪ੍ਰੋਗਰਾਮ ਫੇਲ ਹੋ ਜਾਊਗਾ। ਪੰਜਾਬ ਦੇ ਲੋਕਾਂ ਨੇ, ਪੰਜਾਬੀਆਂ ਨੇ, ਹਰਿਆਣਾ ਨੇ, ਸਾਰੇ ਕਿਸਾਨਾਂ ਮਜ਼ਦੂਰਾਂ ਨੇ ਪ੍ਰੋਗਰਾਮ ਫੇਲ ਨਹੀਂ ਹੋਣ ਦਿੱਤਾ। ਇੱਥੇ ਹਜ਼ਾਰਾਂ ਕਿਸਾਨ ਮਜ਼ਦੂਰ ਅੱਜ ਪਹੁੰਚੇ ਹੈਗੇ ਆ ਔਰ ਫੋਰਮਾਂ ਨੇ ਫੈਸਲਾ ਕਰਕੇ ਸੁਖਜੀਤ ਸਿੰਘ ਜੀ ਹਰਦੋ ਝੰਡੇ ਨੂੰ ਮਰਨ ਵਰਤੇ ਤੁਹਾਡੇ ਸਾਹਮਣੇ ਬਹਾਲ ਦਿੱਤਾ। ਸਾਡਾ ਅੰਦੋਲਨ ਹੁਣ ਕੰਟੀਨਿਊਟੀ ਹੈ।
ਪੰਧੇਰ ਸਾਹਿਬ, ਕਿਵੇਂ ਦੇਖਦੇ ਹੋ, ਪੰਜਾਬ ਸਰਕਾਰ ਤਾਂ ਕਹਿੰਦੀ ਅਸੀਂ ਕਿਸਾਨ ਹਿਤੈਸ਼ੀ ਹਾਂ ਬਹੁਤ?
ਹਾਂ, ਨਹੀਂ, ਮੀਟਿੰਗਾਂ 'ਚ ਤਾਂ ਇਹੀ ਕਰ ਸਾਡੇ ਸੀਐਮ ਸਾਹਿਬ ਕਹਿੰਦੇ ਸੀ ਵੀ ਮੈਂ ਤੁਹਾਡਾ ਵਕੀਲ ਬਣ ਕੇ ਕੇਂਦਰ ਨਾਲ ਲੜੂੰਗਾ, ਪਰ ਦੁੱਖ ਦੀ ਗੱਲ ਆ ਸਾਡਾ ਵਕੀਲ ਹੁਣ ਸਾਡੇ ਤੇ ਜਿਹੜਾ ਵਾਰ ਕਰਨਾ ਸ਼ੁਰੂ ਕਰਤਾ। ਔਰ ਜਿਸ ਤਰੀਕੇ ਨਾਲ ਇੱਕ ਬਜ਼ੁਰਗ ਲੀਡਰ ਨੂੰ ਜੁੱਤੀ ਨਹੀਂ ਪਾਉਣ ਦਿੱਤੀ ਗਈ, ਪੱਗ ਨਹੀਂ ਬੰਨਣ ਦਿੱਤੀ, ਲੀੜੇ ਨਹੀਂ ਪਾਉਣ ਦਿੱਤੇ ਗਏ, ਔਰ ਅੱਧੀ ਰਾਤ ਨੂੰ ਜਿਹੜਾ ਉਹਨਾਂ ਦਾ ਡੀਆਈਜੀ ਦਾਅਵਾ ਕਰਦਾ ਵੀ ਚੈੱਕਅਪ ਕਰਨਾ, ਵੀ ਰਾਤ ਦੇ 2:30 ਵਜੇ ਕਿਹੜਾ ਚੈੱਕਅਪ ਹੁੰਦਾ, ਤਾਂ ਉਹ ਝੂਠ ਬੋਲ ਰਹੇ ਨੇ। ਇਸ ਕਰਕੇ ਅਸੀਂ ਮੁੱਖ ਮੰਤਰੀ ਕੋਲ ਸਪਸ਼ਟੀਕਰਨ ਮੰਗ ਰਹੇ ਵੀ ਕੇਂਦਰ ਨੇ ਕਹਿ ਦਿੱਤਾ ਵੀ ਸਾਡਾ ਇਸ ਪ੍ਰੋਗਰਾਮ ਵਿੱਚ ਕੋਈ ਯੋਗਦਾਨ ਨਹੀਂ, ਉਹ ਦੱਸਣ ਆ ਕੇ ਵੀ ਇਹ ਕਾਰਵਾਈ ਉਹਨਾਂ ਨੇ ਕਿਉਂ ਕੀਤੀ ਹੈ।
ਪੰਧੇਰ ਸਾਹਿਬ, ਡੱਲੇਵਾਲ ਸਾਹਿਬ ਆਪਦੇ ਇਰਾਦੇ ਦੇ ਦ੍ਰਿੜ ਨੇ, ਵਰਤ ਸ਼ੁਰੂ ਕਰਤਾ ਤਾਂ ਉੱਥੇ ਵੀ?
ਹਾਂ, ਕਾਕਾ ਸਿੰਘ ਕੋਟਲਾ ਜੀ ਨਾਲ ਜਿਹੜੀ ਉਹਨਾਂ ਦੀ ਗੱਲ ਹੋਈ ਆ, ਉਹਨਾਂ ਕਿਹਾ ਮੈਂ ਮਰਨ ਵਰਤ ਅੱਜ 12 ਵਜੇ ਸ਼ੁਰੂ ਕਰਤਾ, ਜਦੋਂ ਮੈਨੂੰ ਚੁੱਕ ਲਿਆ ਮੈਂ ਉਦੋਂ ਸ਼ੁਰੂ ਕਰ ਦਿੱਤਾ। ਕਾਕਾ ਜੀ ਨੇ ਉਹਨਾਂ ਨੂੰ ਬੇਨਤੀ ਕੀਤੀ ਪਾਣੀ ਵੀ ਛੱਡ ਦਿਓ, ਉਹ ਕਹਿੰਦਾ ਹੁਣ ਮੈਂ ਪਾਣੀ ਵੀ ਨਹੀਂ ਪੀਊਗਾ। ਪਰ ਉਹਨਾਂ ਦੀ ਮੌਕੇ ਦੀ ਪਰਿਸਥਿਤੀ ਕੀ ਆ ਉਹਦੇ ਬਾਰੇ ਅਸੀਂ ਕੋਈ ਪੁਸ਼ਟੀ ਨਹੀਂ ਕਰ ਸਕਦੇ, ਪਰ ਡੱਲੇਵਾਲ ਸਾਹਿਬ ਨੇ ਜੋ ਕਿਹਾ ਉਹ ਆਪਣੇ ਬਚਨਾਂ ਦੇ ਅਟੱਲ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।